ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਹੁਣ ਟਾਈਮ ਸ਼ਾਮ ਦੇ 5 ਵੱਜ ਗਏ ਨੇ ਹਨਾ। ਹੁਣ ਮੈਂ ਚੱਲੀ ਹਾਂ ਪਿੰਡ, ਜਾਣੀ ਕਿ ਆਪਦੇ ਪੇਕੇ ਪਿੰਡ ਹਨਾ। ਰੱਖੜੀ ਬੰਨ੍ਹਣ ਚੱਲੇ ਹਾਂ। ਜਦੋਂ ਧਾਰ ਚੋਣੀ ਆ ਉਦੋਂ ਨੂੰ ਵਾਪਸ ਆ ਜਾਣਾ, ਕਿਉਂਕਿ ਕੱਲ੍ਹ ਆਪਣੇ ਤੀਆਂ ਸੀਗੀਆਂ ਹਨਾ, ਉਹਦੇ ਕਰਕੇ ਬਹੁਤ ਜ਼ਿਆਦਾ ਥੱਕੇ ਪਏ ਸੀਗੇ ਤੇ ਦਿਨੇ ਜਿਹੜੇ ਹੈਗੇ ਨੀਂਦ ਵੀ ਲਾਹੀ 2-3 ਘੰਟੇ, ਕਿਉਂਕਿ ਕਾਫੀ ਦਿਨ ਹੋ ਗਏ ਮੈਨੂੰ ਬਿਲਕੁਲ ਵੀ ਨੀਂਦ ਨਹੀਂ ਤੀ ਆਈ। 4-5 ਦਿਨ ਹੋ ਗਏ ਤੇ ਵੈਸੇ ਤਾਂ ਹਫਤਾ ਹੋ ਗਿਆ ਥੋੜ੍ਹੀ ਥੋੜ੍ਹੀ ਨੀਂਦ ਆਉਂਦੀ ਸੀ, 4-5 ਦਿਨ ਹੋ ਗਏ ਜਮੀ ਨਹੀਂ ਆਈ ਹੈਗੀ। ਮਾੜੀ ਮੋਟੀ ਕੀ ਹੈ, ਘੰਟਾ ਘੜੀ ਅੱਖ ਲੱਗ ਗਈ ਰਾਤ ਨੂੰ, ਅੱਖਾਂ ਵੀ ਮੇਰੀਆਂ ਸੁੱਜੀਆਂ ਪਈਆਂ ਨੇ। ਤੇ ਹੁਣ ਮੈਂ ਅੱਜ ਸੁੱਤੀ ਵੀ, ਸਵੇਰੇ ਜਾਣਾ ਸੀਗਾ, ਫਿਰ ਹਰਸ ਚਲਿਆ ਗਿਆ, ਉਹਦੇ ਕਿਸੇ ਦੋਸਤ ਨੇ ਬਾਹਰ ਜਾਣਾ, ਉਹਨਾਂ ਦੇ ਅਖੰਡ ਪਾਠ ਸੀਗਾ, ਉੱਥੇ ਚਲਿਆ ਗਿਆ ਹਰਸ। ਹੁਣ ਹਰਸ ਆਉਣ ਵਾਲਾ ਹੀ ਹੈ ਹਨਾ, ਗੱਡੀ ਲੈ ਕੇ ਉਹ ਚਲਿਆ ਗਿਆ ਸੀਗਾ ਤੇ ਹੁਣ ਹਰਸ ਆਉਣ ਵਾਲਾ ਹੈ, ਹੁਣ ਫਿਰ ਆਪਾਂ ਉੱਥੇ ਚੱਲਾਂਗੇ, ਕਿਉਂਕਿ ਨੀਂਦ ਫਿਕਰ 'ਚ ਨਹੀਂ ਤੀ ਆਉਂਦੀ ਹਨਾ ਜੀ, ਫਿਰ ਵੀ ਕਿਵੇਂ ਪ੍ਰੋਗਰਾਮ ਰਹੂਗਾ, ਕਿਵੇਂ ਰਹੂ। ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਰਹਿ ਗਿਆ ਪ੍ਰੋਗਰਾਮ। ਤੇ ਕੱਲ੍ਹ ਚਲੋ ਭੈਣ ਉਰੀ ਆ ਗਈ ਸੀਗੀਆਂ, ਨਾਲੇ ਰੱਖੜੀ ਬੰਨ੍ਹ ਗਈਆਂ ਨਣਦਾਂ ਮੇਰੀਆਂ ਹਨਾ, ਨਾਲੇ ਤੀਆਂ ਦੇਖ ਗਈਆਂ, ਨਾਲੇ ਰੱਖੜੀਆਂ ਬੰਨ੍ਹ ਗਈਆਂ ਸੀਗੀਆਂ। ਹੁਣ ਚਲੋ ਅੱਜ ਹੁਣ ਆਪਣੇ ਕੋਲੇ ਟਾਈਮ ਹੈ ਥੋੜ੍ਹਾ ਜਿਹਾ ਹਨਾ, ਕੱਲ੍ਹ ਨੂੰ ਆਪਾਂ ਨੇ ਫੇਰ ਤੀਆਂ ਤੇ ਜਾਣਾ। ਕੱਲ੍ਹ ਨੂੰ ਆਪਾਂ ਨੇ ਜਾਣਾ ਜੀ ਈਸੜੇ ਤੀਆਂ ਤੇ, ਜਿਹੜੇ ਭੈਣਾਂ ਬਹੁਤ ਬਲੌਗ ਦੇਖਦੀਆਂ ਨੇ ਉੱਥੋਂ ਵੀ ਹਨਾ, ਤੇ ਆਪਾਂ ਮਿਲਾਂਗੇ ਈਸੜੇ, ਵੀਰ ਕਰਵਾਉਂਦਾ ਹੁੰਦਾ ਤੀਆਂ ਉੱਥੇ, ਉਹਨਾਂ ਨੇ ਵੀ ਆਪਾਂ ਨੂੰ ਬੁਲਾਇਆ ਹੈਗਾ ਤੀਆਂ ਦੇ ਉੱਪਰ, ਆਪਾਂ ਜਾਵਾਂਗੇ ਜ਼ਰੂਰ, ਕਿਉਂਕਿ ਉਹਨਾਂ ਦੇ ਇੱਕ ਮਹੀਨਾ ਹੋ ਗਿਆ ਤੀਆਂ ਰੱਖਿਆਂ ਨੂੰ। ਪਿਛਲੀ 20 ਤਰੀਕ ਨੂੰ ਮੇਰੇ ਕੋਲੇ ਫੋਨ ਆਇਆ ਸੀਗਾ, ਕੱਲ੍ਹ ਨੂੰ 19 ਦੀਆਂ ਉੱਥੇ ਤੀਆਂ ਨੇ, ਰੱਖੜੀਆਂ ਵਾਲੇ ਦਿਨ, ਨਾਲੇ ਰੱਖੜੀਆਂ ਨੇ ਨਾਲੇ ਤੀਆਂ ਨੇ, ਕਿਉਂਕਿ ਉਹਨਾਂ ਦੇ 19 ਦੀਆਂ ਤੀਆਂ ਨੇ ਜੀ। ਉਹਨਾਂ ਦੇ ਆਪਣੇ ਕੋਲੇ 20 ਤਰੀਕ ਨੂੰ, ਪਿਛਲੀ 20 ਤਰੀਕ ਨੂੰ ਫੋਨ ਆ ਗਿਆ ਸੀਗਾ ਇੱਕ ਮਹੀਨਾ ਪਹਿਲਾਂ, ਕਿਉਂਕਿ ਪਿਛਲੀ ਵਾਰੀ ਵੀ ਉਹਨਾਂ ਨੇ ਆਪਾਂ ਨੂੰ ਬੁਲਾਇਆ ਸੀਗਾ, ਪਿਛਲੀ ਵਾਰੀ ਵਿੱਚ ਆ ਗਿਆ ਸੀਗਾ, ਖਾਣੀ ਸਾਡੇ ਇੱਕ ਦਿਨ ਪਹਿਲਾਂ ਸੀਗੀਆਂ, ਖਾਣੀ ਮਗਰੋਂ ਸੀਗੀਆਂ, ਐਵੇਂ ਜੇ ਸੀਗਾ ਕੁਛ ਉਹਨਾਂ ਦਾ, ਸਾਤੋਂ ਜਾਇਆ ਨਹੀਂ ਗਿਆ ਸੀਗਾ। ਤੇ ਇਸ ਵਾਰੀ ਵੀਰ ਨੇ ਮਹੀਨੇ ਦੀਆਂ ਤੀਆਂ ਰੱਖੀਆਂ ਨੇ, ਕਹਿੰਦਾ ਭੈਣੇ ਜ਼ਰੂਰ ਪਹੁੰਚਿਓ। ਤੇ ਹੁਣ ਆਪਾਂ ਤਾਂ ਕਰਕੇ ਉੱਥੇ ਜਾਵਾਂਗੇ ਜੀ, ਜ਼ਰੂਰ ਜਾਵਾਂਗੇ ਹਨਾ, ਜਦੋਂ ਅਗਲਾ ਇੰਨੇ ਪਿਆਰ ਨਾਲ ਬੁਲਾਉਂਦਾ ਹੈਗਾ, ਆਪਾਂ ਜ਼ਰੂਰ ਜਾਵਾਂਗੇ ਤੀਆਂ ਤੇ, ਤੁਹਾਨੂੰ ਵੀ ਦਿਖਾਵਾਂਗੇ ਹਨਾ ਈਸੜੇ ਦੀਆਂ ਤੀਆਂ। ਉਹ ਵੀ ਬਹੁਤ ਵਧੀਆ ਤੀਆਂ ਕਰਵਾਉਂਦੇ ਨੇ, ਪਿਛਲੇ ਸਾਲ ਵੀ ਬਹੁਤ ਵਧੀਆ ਤੀਆਂ ਸੀਗੀਆਂ ਉਹਨਾਂ ਦੀਆਂ। ਤੇ ਵੀਰ ਦਾ ਬੇਟਾ ਬਾਹਰ ਗਿਆ ਹੋਇਆ, ਉਹ ਵੀ ਕਰਵਾਉਂਦੇ ਹੁੰਦੇ ਆ ਤੀਆਂ। ਹੁਣ ਮੇਰਾ ਪਨੀਰ ਰੱਖਿਆ ਹੋਇਆ ਸੀਗਾ, ਤੇ ਕਿਉਂਕਿ ਆ ਕੇ ਸਬਜ਼ੀ ਬਣਾ ਲਾਂਗੇ ਜੀ, ਧਾਰ ਚੋ ਲਾਂਗੇ, ਆਟਾ ਵਗੈਰਾ ਮੈਂ ਗੁੰਨਤਾ। ਮੈਂ ਕੱਲ੍ਹ ਸਾਰਾ ਤੀਆਂ ਤੇ ਵਗ ਗਏ ਹਨਾ, ਉਹਦੇ ਕਰਕੇ ਧਾਰ ਨੂੰ ਬਹੁਤ ਜ਼ਿਆਦਾ ਲੇਟ ਹੋ ਗਏ। ਫਿਰ ਜਿਹੜਾ ਹੈਗਾ, ਕਿਉਂਕਿ ਸਵੇਰ ਵਾਲਾ ਦੁੱਧ ਅਸੀਂ ਸਾਰਾ ਇੱਕ ਦਿਨ ਪਹਿਲਾਂ ਦਾ ਵੀ ਮੈਂ ਸਾਂਭਤਾ ਦੁੱਧ ਫਰਿੱਜ ਦੇ ਵਿੱਚ ਇਕੱਠਾ ਕਰਤਾ, ਤੇ ਸਵੇਰ ਵਾਲਾ ਵੀ ਫਿਰ ਉਹਦਾ ਚਾਹ ਪਾਣੀ ਬਣਿਆ, ਆਪਾਂ ਨੇ ਉੱਥੇ ਹੀ ਭੇਜਤਾ ਸੀਗਾ ਹਨਾ, ਚਾਹ ਪਾਣੀ ਬਣਾ ਕੇ, ਵੱਡੀ ਢੋਲੀ ਬਣਾ ਕੇ, ਕਿਉਂਕਿ ਸਾਰੇ ਗੈਸਟਾਂ ਵਾਸਤੇ ਹਨਾ ਚਾਹ ਪਾਣੀ ਦੀ ਜ਼ਰੂਰਤ ਸੀਗੀ। ਜਿਹੜਾ ਰਾਤ ਵਾਲਾ ਦੁੱਧ ਸੀਗਾ, ਅਸੀਂ ਸਾਰੇ ਥੱਕੇ ਹੋਏ ਤੇ ਭਰ ਕੇ ਚੋ ਕੇ ਬਾਲਟੀ ਭੁੱਲ ਗਏ, ਜਿਹੜਾ ਤਾਂ ਗਰਮ ਕਰਕੇ ਪੀ ਲਿਆ, ਪੀ ਲਿਆ। ਮੈਂ ਕਿਹਾ ਚਲੋ ਉਦੋਂ ਬਾਅਦ ਮੈਂ ਪੁਣ ਕੇ ਫਰਿੱਜ ਦੇ ਵਿੱਚ ਰੱਖਦੀ ਹਾਂ, ਉਹ ਮੈਂ ਭੁੱਲ ਹੀ ਗਈ, ਸਾਰਾ ਦੁੱਧ ਖੱਟਾ ਹੋ ਗਿਆ। ਕੁਛ ਦਾ ਮੈਂ ਪਨੀਰ ਜਮਾਤਾ ਸੀਗਾ, ਕੁਛ ਆਪਾਂ ਨੇ ਦਹੀਂ ਦੁਹੀਂ ਜਮਾ ਲਈ, ਚਲੋ ਇੱਦਾਂ ਹੀ। ਹੁਣ ਮੈਂ ਦੇਖਦੀ ਹਾਂ ਵੀ ਜੰਮ ਗਿਆ ਕਿ ਨਾ, ਨਹੀਂ ਫਰਿੱਜ ਦੇ ਵਿੱਚ ਰੱਖ ਦਿਆਂਗੇ, ਨਹੀਂ ਬਿੰਦ ਝੱਟ ਹੋਰ ਪਿਆ। ਮੈਂ ਤਾਂ ਅੱਜ ਜਿਹੜਾ ਹੈਗਾ ਮੋਟਾ ਮੋਟਾ ਝਾੜੂ ਮਾਰਿਆ, ਕਿਤੇ ਵੀ ਪੋਚਾ ਲੱਗਿਆ ਨਹੀਂ ਹੈਗਾ ਜੀ, ਹਿੰਮਤ ਹਾਰੀ ਪਈ ਸੀ। ਦੇਖੋ, ਆਹ ਚੁੰਨੀ ਨਾਲ ਬੰਨ੍ਹ ਕੇ ਮੈਂ ਇੱਥੇ ਭੁੱਲ ਹਟੀ। ਉੱਪਰ ਮੈਂ ਵਜਨ ਰੱਖਤਾ ਸੀਗਾ, ਇੱਟਾਂ ਰੱਖਤੀਆਂ ਸੀਗੀਆਂ। ਤੇ ਹੁਣ ਦੇਖਦੀ ਹਾਂ ਵੀ ਪਨੀਰ ਬਣ ਗਿਆ ਕਿ ਨਾ। ਬਣਿਆ ਪਿਆ, ਨਹੀਂ ਬਿੰਦ ਝੱਟ ਹੋਰ ਨਿਚੜ ਜਾਣ ਦੋ, ਚਲੋ ਆ ਕੇ ਚੱਕ। ਲਓ ਜੀ, ਹੁਣ ਆਪਾਂ ਚੱਲੇ ਆਂ ਤੇ ਅਸੀਂ ਰਾਜੋ ਮਾਜਰੇ ਵਿੱਚ ਦੀ ਜਾ ਰਹੇ ਆਂ, ਕਿਉਂਕਿ ਉੱਧਰ ਵੀ ਵੱਟੇ ਜੇ ਪਾਏ ਪਏ ਆ ਹਨਾ। ਬੱਸ ਵੀ ਆ ਗਿਆ ਸੀਗਾ। ਸਤਨਾਮ, ਸਤਨਾਮ ਸ੍ਰੀ ਵਾਹਿਗੁਰੂ, ਸੱਚੇ ਪਾਤਸ਼ਾਹ। ਗੁਰਦੁਆਰਾ ਸਾਹਿਬ ਹੈ। ਚਲੋ ਟਾਈਮ ਨਾਲ ਮੁੜ ਆਵਾਂਗੇ ਹਨਾ। ਨਾਲ ਹੀ ਆਪਣਾ ਪਿੰਡ ਹੈ, ਚਾਹੇ ਘਨੌਰੀ ਕਨੀ ਦੀ ਵਗ ਜਾਓ, ਸ਼ਾਹਪੁਰ ਤੋਂ ਘਨੌਰੀ ਜਾ ਕੇ ਤਾਂ ਵੀ ਜਹਾਂਗੀਰ ਆ ਜਾਂਦਾ ਹੈ। ਜੇ ਅਸੀਂ ਇੱਧਰ ਦੀ ਜਾਣਾ ਹੋਵੇ ਰਾਜੋ ਮਾਜਰੇ ਵਿੱਚ ਦੀ ਹਨਾ, ਤੇ ਤਾਂ ਵੀ ਜਹਾਂਗੀਰ ਆ ਜਾਂਦਾ ਹੈ। ਇੱਧਰ ਦੀ ਵੀ ਇੱਕ ਪਿੰਡ ਵਿੱਚ ਆਉਂਦਾ, ਨੇੜੇ ਹੀ ਹੈ ਵੈਸੇ, ਕੋਈ ਜ਼ਿਆਦਾ ਦੂਰ ਨਹੀਂ ਹੈਗਾ, ਆਪਣਾ 10 ਮਿੰਟਾਂ ਦਾ ਰਸਤਾ ਹੈਗਾ ਆ। ਉਰੇ ਗੱਡੀ ਖੜੀ ਹੈ। ਮੈਂ ਰੱਖੜੀਆਂ ਵੀ ਲੈ ਲਈਆਂ ਸੀਗੀਆਂ, ਡੱਬਾ ਵੀ ਲੈ ਲਿਆ। ਰਸਤੇ 'ਚ ਟਾਈਮ ਹੀ ਨਹੀਂ ਮਿਲਿਆ ਹੈਗਾ ਵੀਡੀਓ ਬਣਾਉਣ ਨੂੰ। ਇਹਦੇ ਵਿੱਚ ਰੱਖੜੀਆਂ ਨੇ ਆਪਣੀਆਂ ਇਹਦੇ ਵਿੱਚ। ਚਲੋ ਹਨਾ, ਮਿਠਾਈ ਵਗੈਰਾ। ਲਓ ਜੀ, ਆਪਾਂ ਪਹੁੰਚ ਗਏ ਹਾਂ ਘਰੇ। ਆ ਜਾਓ, ਅੰਦਰ ਜਾ ਕੇ ਮਿਲਾਉਣੇ ਆ ਸਾਰਿਆਂ ਨੂੰ, ਨਾਲੇ ਮਿਲਦੇ ਆ। ਪਹਿਲਾਂ ਆਹ ਪਰਿਵਾਰ ਨੂੰ ਮਿਲੋ। ਹਜੇ ਹੋਰ ਹੋਣਗੇ ਅੰਦਰ ਅੰਦਰ, ਮੈਨੂੰ ਲੱਗਦਾ ਕਿ ਪਤਾ, ਇਹ ਪਰਿਵਾਰ ਬਹੁਤ ਵੱਡਾ ਹੈ।
ਡੈਡੀ ਵੀ ਹੁਣੇ ਤੁਹਾਡੀ ਉਡੀਕ ਉਡੀਕ।
ਹਾਏ।
ਪਰ ਲਿਆ ਦੇ ਉਹਨੂੰ।
ਹੈਂ?
ਅੱਜ ਡੈਡੀ ਦਾ।
ਹਾਂ, ਮੈਂ ਰੱਖੜੀ ਬੰਨ੍ਹਣੀ ਸੀ।
ਪਰ ਉਡੀਕ ਉਡੀਕ ਆਊਗੀ, ਮੈਂ ਕਿਹਾ ਆ ਤਾਂ ਜਾਊਗੀ, ਮੈਂ ਕਿਹਾ ਹਰੇ ਨਾ ਜਾ।
ਗਰਮੀ ਜੀ ਬਾਹਲੀ ਲੱਗਦੀ ਹੈ ਨਾ ਪੱਖੇ ਨਾਲ।
ਏਸੀ ਲਾ ਲਓ।
ਬਸ ਆਪਾਂ ਇੱਧਰ ਹੀ ਬੈਠਾਂਗੇ। ਇੱਧਰ ਵੀ ਸੁੱਤੇ ਪਏ ਨੇ।
ਲਓ ਜੀ, ਸਾਰੇ ਜਾਣੇ ਕਹਿੰਦੇ ਹੁੰਦੇ ਸੀ ਕਿ ਤੁਹਾਡੇ ਭਰਜਾਈ ਨੂੰ ਨਹੀਂ ਕਦੇ ਬਲੌਗ 'ਚ ਮਿਲਾਇਆ। ਮਿਲੋ ਜੀ, ਇਹ ਮੇਰੇ ਭਰਜਾਈ ਹੈਗੇ ਆ। ਤੇ ਸਾਰੇ ਪੁੱਛਦੇ ਸੀਗੇ ਵੀ ਇਹ ਕਾਹਦੇ ਡਾਕਟਰ ਆ, ਹਨਾ। ਤੇ ਜਿਹੜੇ ਹੈਗੇ ਫਿਜ਼ੀਓਥੈਰੇਪੀ ਦੇ ਡਾਕਟਰ ਆ ਜੀ ਇਹ, ਹਨਾ, ਜਿੱਦਾਂ ਢੂਹੀ, ਗੋਡੇ, ਮੋਢੇ, ਸਰਵਾਈਕਲ ਸਾਰਾ, ਹਨਾ, ਇਹ ਇਲਾਜ ਕਰਦੇ ਆ। ਇਹਨਾਂ ਦਾ ਧੂਰੀ ਜਿਹੜਾ ਹੈਗਾ ਬਾਗੜੀਆਂ ਚੌਂਕ ਦੇ ਵਿੱਚ ਕਲੀਨਿਕ ਹੈਗਾ ਆ। ਕਦੇ ਜਾਵਾਂਗੇ ਆਪਾਂ, ਟਾਈਮ ਹੀ ਨਹੀਂ ਮਿਲਿਆ ਕਦੇ ਜਾਣ ਦਾ ਉੱਥੇ। ਬਹੁਤ ਲੰਬੇ ਟਾਈਮ ਤੋਂ ਜਿਹੜਾ ਹੈਗਾ ਆਪਦਾ ਕੰਮ ਕਰ ਰਹੇ ਆ। ਚਲੋ ਜੀ, ਇਹ ਤਿਉਹਾਰ ਜਿਹੜਾ ਹੈਗਾ ਭੈਣ ਭਾਈ ਦੇ ਪਿਆਰ ਦੇ ਰਿਸ਼ਤੇ ਦਾ ਪ੍ਰਤੀਕ ਹੁੰਦਾ ਹੈ ਨਾ। ਸਾਰੀਆਂ ਭੈਣਾਂ ਇਸ ਦਿਨ ਦੁਆਵਾਂ ਕਰਦੀਆਂ ਨੇ ਕਿ ਸਾਡੇ ਭਾਈ ਖੁਸ਼ੀ ਖੁਸ਼ੀ ਹੱਸਣ ਵਸਣ ਰਸਣ, ਹਨਾ। ਮੈਂ ਰੱਖੜੀ ਬੰਨ੍ਹਦੀ ਨੀ ਵੀਰੇ ਦੇ ਗੁੱਟ ਤੇ, ਮੈਨੂੰ ਮਾਣ ਬੜਾ ਕੁੜੀਓ ਬਾਬਲ ਦੇ ਪੁੱਤ ਤੇ। ਮੈਂ ਰੱਖੜੀ ਬੰਨ੍ਹਦੀ ਨੀ, ਇਹ ਕਰਾਂ ਦੁਆਵਾਂ, ਰੱਬ ਰੱਖੇ ਉਹ ਤੋਂ ਨੀ ਸਭ ਦੂਰ ਬਲਾਵਾਂ, ਰੱਬ ਰੱਖੇ ਉਹ ਤੋਂ ਨੀ ਸਭ ਦੂਰ ਬਲਾਵਾਂ। ਲਓ ਜੀ, ਵੀਰੇ ਦੇ ਆਪਾਂ ਨੇ ਰੱਖੜੀ ਬੰਨ੍ਹਤੀ, ਹੁਣ ਆਪਾਂ ਭਰਜਾਈ ਦੇ ਵੀ ਬੰਨ੍ਹ ਦਾਂਗੇ, ਫਿਰ ਮੇਰੇ ਪਾਪਾ ਦੇ ਵੀ ਬੰਨਾਂਗੇ। ਚਲੋ ਜੀ, ਮੈਂ ਰੱਖੜੀ ਬੰਨ੍ਹਦੀ ਇਹ ਦੁਆਵਾਂ ਵੀ ਕਰਦੀ ਹਾਂ ਕਿ ਸਾਰੇ ਭੈਣ ਭਾਈਆਂ ਨੂੰ, ਹਨਾ, ਖੁਸ਼ੀਆਂ ਖੇੜੇ ਲੈ ਕੇ ਆਵੇ ਸਾਰਿਆਂ ਦੀ ਜ਼ਿੰਦਗੀ, ਸਾਰਿਆਂ ਦੇ ਭਾਈ ਜਿਹੜੇ ਹੈਗੇ, ਭੈਣਾਂ ਭਾਈ ਹੱਸਦੇ ਵਸਦੇ ਰਹਿਣ ਸਦਾ, ਹਨਾ। ਇਹ ਤਿਉਹਾਰ ਮਨਾਉਣ ਹਰ ਇੱਕ ਵਾਰੀ ਖੁਸ਼ੀ ਖੁਸ਼ੀ। ਹੀਰਾ ਹੈ ਹੀਰਾ, ਮੇਰਾ ਚੰਨ ਵਰਗਾ ਏ ਵੀਰਾ, ਝਾਫੇ ਹੈ ਝਾਫੇ, ਮੇਰੇ ਰੱਬ ਵਰਗੇ ਨੇ ਮਾਪੇ, ਮੇਰੇ ਰੱਬ ਵਰਗੇ ਨੇ ਮਾਪੇ। ਲਓ ਜੀ, ਹੁਣ ਮੈਂ ਬੰਨ੍ਹ ਦਾਂਗੀ ਪਾਪਾ ਜੀ ਦੇ ਰੱਖੜੀ, ਹਨਾ। ਫਿਰ ਆਪਾਂ ਜਿਹੜੇ ਹੈਗੇ ਮੈਂ ਪੰਜ ਰੱਖੜੀਆਂ ਲੈ ਕੇ ਆਉਣੀ ਹੁੰਦੀ ਹਾਂ ਹਰ ਇੱਕ ਵਾਰੀ। ਚਲੋ ਤਿੰਨ ਤਾਂ ਬੰਨ੍ਹਤੀਆਂ, ਪੂਰੀਆਂ ਰੱਖੜੀਆਂ ਕਦੇ ਨਹੀਂ ਮੈਂ ਲੈ ਕੇ ਆਉਂਦੀ ਹੁੰਦੀ, ਮੈਂ ਹਰੇਕ ਵਾਰੀ ਪੰਜ ਹੀ ਰੱਖੜੀਆਂ ਲੈ ਕੇ ਆਉਣੀ ਹੁੰਦੀ ਹਾਂ। ਮੈਂ ਵੀਰੇ ਦੇ ਜਿਵੇਂ ਮਸ਼ੀਨਰੀ ਵਗੈਰਾ ਦੇ ਬੰਨ੍ਹ ਕੇ ਜਾਂਦੀ ਹੁੰਦੀ ਹਾਂ। ਅੱਜ ਵੀ ਆਪਾਂ ਬੰਨਾਂਗੇ ਗੱਡੀ ਦੇ ਵੀ, ਬੁਲਟ ਦੇ ਵੀ, ਹਨਾ।
ਗਾਹਾਂ ਨੂੰ ਹੋਰ ਸੰਦ ਵੱਧ ਜਾਣ। ਆਪਣੀ ਗੱਡੀ ਦੇ ਵੀ ਹਰਸ਼ ਬੰਨਾਂਗੇ।
ਠੀਕ।
ਸ਼ਗਨ ਹੁੰਦਾ, ਹੋਰ ਤੇਰੀ ਭੂਆ ਹੋਰੀਆਂ ਤੋਂ ਬਣਾਉਣੀ। ਵੱਧ ਜਾਂਦੇ ਨੇ ਸੰਦ ਵਧੀਆ।
ਉਹ ਇੱਧਰਲੇ ਪਾਸੇ ਖੋਲ ਕੇ ਬੰਨ੍ਹ ਦੇ,
ਸਟੀਅਰਿੰਗ
ਸਟੀਅਰਿੰਗ ਤੇ ਬੰਨ੍ਹ ਦੇ।
ਥੋੜਾ ਜਿਹਾ ਕੰਮ ਰਹਿੰਦਾ ਸੀ ਟਾਇਰ ਟੂਰ, ਉਹ ਕਹਿੰਦੀ ਆਪ ਵੀ ਲੈ ਕੇ ਦੇ ਦੇ।
ਬੰਨਤੀ।
ਬੁਲਟ ਦੇ ਵੀ ਬੰਨਤੀ, ਗੱਡੀ ਦੇ ਵੀ ਬੰਨਤੀ, ਪਾਪੇ ਵਾਲਾ ਬੁਲਟ ਰਹਿ ਗਿਆ।
ਮੈਂ ਕਹਿੰਦਾ
ਬੰਨਣਗੇ ਨਹੀਂ ਉਹ?
ਚਲ ਕੋਈ
ਉਹ ਵੀ ਫੇਰ ਬੰਨ ਦਾਂਗੇ, ਠੀਕ ਹੈ।
ਨਵੀਂ ਲੈ ਆਉਣ ਦੇ ਗੱਡੀ ਨੂੰ, ਪੁਰਾਣੀ ਹੋ ਗਈ।
ਨਹੀਂ, ਇਹ ਵੀ ਤਾਂ ਇਹੀ ਵਧੀਆ। ਚਲੋ ਠੀਕ ਹੈ, ਚੱਲੀਏ। ਚੰਗਾ ਪਾਪਾ।
ਬੁਰੀਆਂ ਮੈਂ ਗੱਡੀ ਦੀ ਚਾਬੀ ਕਹਿਣਾ, ਮੈਂ ਕੰਗ ਦੀ ਅੰਦਰ।
ਚਲੋ ਯਾਰ, ਚੰਗਾ ਚੰਗਾ ਵੀ ਜਾਣਾ। ਠੀਕ ਹੈ। ਲਓ ਜੀ, ਇਹ ਵੀਡੀਓ ਹੈਗੀ ਤੇ ਇੱਕ ਦਿਨ ਪਹਿਲਾਂ ਦੀ, ਇਹ ਥੋੜੀਆਂ ਜਿਹੀਆਂ ਕਲਿੱਪਾਂ ਸੀਗੀਆਂ ਮੇਰੇ ਕੋਲੇ, ਤੇ ਕਿਉਂਕਿ ਕੱਲ ਆਪਣੇ ਹੈਗੀਆਂ ਸੀਗੀਆਂ ਤੀਆਂ, ਇਹ ਤੀਆਂ ਵਾਲੇ ਦਿਨ ਦੀ ਵੀਡੀਓ ਹੈਗੀ ਹੈ। ਤੇ ਕਿਉਂਕਿ ਬਹੁਤ ਜ਼ਿਆਦਾ ਬਿਜੀ ਸੀਗੇ, ਜਿੰਨੀ ਕੁ ਬਣਾਈ ਗਈ ਬਣਾਈ ਗਈ, ਕਿਉਂਕਿ ਕੁਲਵਿੰਦਰ ਜੀ ਦੀ ਹੈ ਨਾ ਜ਼ਿੰਮੇਵਾਰੀ ਸਾਰਿਆਂ ਨੂੰ ਪਤਾ ਹੀ ਹੈ, ਤੀਆਂ ਤੇ ਬਹੁਤ ਵੱਡੀ ਇਹਨਾਂ ਦੀ ਜ਼ਿੰਮੇਵਾਰੀ ਸੀਗੀ ਤੇ ਇਹਨਾਂ ਨੇ ਉੱਧਰ ਜਾਣਾ ਸੀਗਾ। ਜਲਦੀ ਜਲਦੀ 'ਚ ਹੁਣ ਤਿਆਰ ਹੋਣ ਆਏ ਸੀਗੇ ਘਰੇ, ਜਿਹੜਾ ਹੈਗਾ ਆਪਣਾ ਪ੍ਰੋਗਰਾਮ ਵੀ ਸਟਾਰਟ ਹੋਣ ਵਾਲਾ ਹੀ ਹੈ, ਤਿਆਰ ਹੋਣ ਆਏ ਸੀਗੇ। ਚਲੋ ਮੈਂ ਕਿਹਾ ਭੈਣ ਉਰੀਆਂ ਨੂੰ ਕਿਹਾ, ਮੈਂ ਕਿਹਾ ਰੱਖੜੀ ਬੰਨ੍ਹ ਦਿਓ ਹੁਣੀ, ਕਿਉਂਕਿ ਫੇਰ ਐ ਨਹੀਂ ਪਤਾ ਇਹਨਾਂ ਨੂੰ ਤਾਂ ਉੱਥੇ ਬਹੁਤ ਜ਼ਿਆਦਾ ਕਵੇਲਾ ਹੋ ਜਾਣਾ ਚੱਕ ਧਰ ਕਰਦਿਆਂ ਨੂੰ, ਫਿਰ ਭੈਣ ਉਰੀਆਂ ਨੇ ਜਾਣਾ ਹੁੰਦਾ ਆ। ਤੇ ਹੁਣ ਅੱਜ ਭੈਣ ਉਰੀ ਸਾਜਰੇ ਹੀ ਆ ਗਏ ਤੇ ਸਾਰਿਆਂ ਦੇ ਕਹਿੰਦੇ ਅਸੀਂ ਪਹਿਲਾਂ ਹੀ ਰੱਖੜੀ ਬੰਨ੍ਹ ਦਿੰਦੇ ਹਾਂ, ਅਸੀਂ ਸਾਰੇ ਜਾਣੇ ਤਿਆਰ ਆ, ਫਿਰ ਆਪਾਂ ਜਿਹੜਾ ਹੈਗਾ ਤੀਆਂ ਤੇ ਚੱਲਾਂਗੇ, ਉੱਥੇ ਵੀ ਜਾ ਕੇ ਜਿਹੜਾ ਹੈਗਾ ਦਿਖਾਵਾਂਗੇ ਤੁਹਾਨੂੰ ਸਾਰਾ ਪ੍ਰੋਗਰਾਮ। ਇਹ ਜਿਹੜੇ ਹੈਗਾ ਦੋਨੇ ਮੇਰੀਆਂ ਨਣਦਾਂ ਨੇ ਜੀ, ਇੱਕ ਬੜੀ, ਇਹ ਜਿਹੜੀ ਪਿੰਕ ਸੂਟ ਵਾਲੇ ਨੇ ਇਹ ਬੜੇ ਆ, ਤੇ ਦੂਸਰੀ ਮੇਰੀ ਛੋਟੀ ਨਣਦ ਹੈ। ਕਿਉਂਕਿ ਪਹਿਲਾਂ ਤੁਸੀਂ ਕਾਫੀ ਵੀਡੀਓ ਦੇ ਵਿੱਚ ਹੈ ਨਾ, ਬਲੌਗਸ ਦੇ ਵਿੱਚ ਦੇਖਿਆ ਹੋਇਆ ਇਹਨਾਂ ਨੂੰ, ਆਪਾਂ ਕਾਫੀ ਵੀਡੀਓ ਇਹਨਾਂ ਦੀਆਂ ਪਾਈਆਂ ਹੋਈਆਂ। ਬੜੀ ਭੈਣ ਦੇ ਬੱਚੇ ਬਾਹਰ ਆ ਸਾਰੇ, ਤੇ ਛੋਟੀ ਦਾ ਇੱਥੇ ਬੇਟਾ ਆਇਆ ਹੋਇਆ ਕਰਨ, ਜਿਹੜਾ ਹਰ ਇੱਕ ਵਾਰੀ ਤੁਸੀਂ ਮਿਲੇ ਹੋ, ਨਾਲ ਹੀ ਆਇਆ ਹੋਇਆ। ਇਹ ਵੀਰ ਜੀ ਵੱਡੇ ਹੈਗੇ ਆ ਤੇ ਜੇਠ ਮੇਰਾ, ਇੱਧਰ ਬਾਪੂ ਜੀ ਬੈਠੇ ਆ ਸਾਡੇ। ਤੇ ਚਲੋ ਸਾਰੇ ਜਾਣਿਆਂ ਦੇ ਰੱਖੜੀ ਦਾ ਬੰਨੀ ਜਾਊਗੀ ਜੀ ਰੱਖੜੀ, ਹੈ ਨਾ। ਚਲੋ ਭੈਣਾਂ ਨੂੰ ਚਾਅ ਹੁੰਦਾ ਹੈ ਨਾ, ਅੱਜ ਭੈਣ ਉਰੀ ਆਏ ਨੇ, ਚਲੋ ਬੰਨ੍ਹ ਦੇਣਗੇ, ਫਿਰ ਇਹਨਾਂ ਨੂੰ ਵੀ ਔਖਾ ਬਿੰਦੇ ਬਿੰਦੇ ਆਉਣਾ। ਹੁਣ ਹਰਸ ਦੇ ਵੀ ਰੱਖੜੀ ਬੰਨ੍ਹਦੇ ਆ, ਆਪਦੇ ਭਤੀਜੇ ਦੇ, ਭੂਆ ਭਤੀਜੇ ਦੇ ਰੱਖੜੀ ਬੰਨ੍ਹਦੀਆਂ ਨੇ, ਕਿਉਂਕਿ ਇਹਨਾਂ ਕੋਲੇ ਟਾਈਮ ਨਹੀਂ ਸੀਗਾ, ਕੁਲਵਿੰਦਰ ਜੀ ਕੋਲੇ ਹੁਣ ਆਏ ਸੀਗੇ, ਮੈਂ ਕਿਹਾ ਰੱਖੜੀ ਬਣਾ ਲਓ ਫਿਰ, ਨਹੀਂ ਇੱਕ ਵਾਰੀ ਬੰਨੀ ਹੋਣੀ ਤੀ ਗਈ, ਇਹ ਤੀਆਂ ਨੂੰ ਹੀ ਆਉਂਦੀਆਂ ਹੁੰਦੀਆਂ ਨੇ ਭੈਣ ਉਰੀਆਂ, ਤੇ ਫਿਰ ਇਹ ਉੱਧਰ ਉਲਝੇ ਹੋਏ ਸੀਗੇ, ਫਿਰ ਫੜਾ ਕੇ ਹੀ ਚਲੇ ਗਏ ਉਹ। ਚਲੋ ਵਧੀਆ ਕਰਿਆ, ਹੁਣ ਬੰਨੀ ਗਈ ਰੱਖੜੀ। ਮੰਮੀ ਤੇ ਬਾਪੂ ਜੀ ਖੜੇ ਆ ਪਿੱਛੇ, ਸਾਰੇ ਭੈਣ ਭਾਈ ਬੈਠੇ ਨੇ।
ਭੈਣ ਉਰੀਆਂ ਆਪਦੇ ਮੰਮੀ ਡੈਡੀ ਨਾਲ ਹਨਾ ਕਰਵਾ ਰਹੇ ਨੇ, ਬਾਪੂ ਜੀ ਤੇ ਮੰਮੀ ਨਾਲ। ਤੇ ਕਰਨ ਦੇ ਵੀ ਮਾਸੀ ਉਹਦੀ ਰੱਖੜੀ ਬੰਨ੍ਹਦੀ ਹੈ, ਵੱਡੇ ਭੈਣ ਬੰਨ੍ਹਦੇ ਆ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰੇ ਜਾਣਿਆਂ ਨੇ ਚਲੋ ਵਧੀਆ ਰਲ ਮਿਲ ਕੇ ਸਾਰਿਆਂ ਨੇ ਫੋਟੋਆਂ ਵਗੈਰਾ ਕਰਾਈਆਂ, ਕਿਉਂਕਿ ਫਿਰ ਉੱਥੇ ਜਾਣ ਦੀ ਵੀ ਕਾਹਲੀ ਹੈਗੀ। ਸਕੂਲ ਦੇ ਵਿੱਚ ਜਿੰਨਾ ਚਿਰ ਅਸੀਂ ਨਹੀਂ ਜਾਂਦੇ, ਉਨਾ ਚਿਰ ਸਾਰਾ ਜਿਹੜਾ ਹੈਗਾ ਮੂਹਰੇ ਜਾ ਕੇ ਹਨਾ ਪ੍ਰੋਗਰਾਮ ਦੇਖਣਾ ਆ। ਜਦੋਂ ਆਪਾਂ ਕਰਵਾ ਰਹੇ ਹਾਂ, ਫਿਰ ਸਾਰਾ ਕੁਝ ਕਰਨਾ ਪੈਂਦਾ ਹੁੰਦਾ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।